ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ। ਮਹਾਨ ਪਰਉਪਕਾਰ ਇਸ ਦੁਨੀਆ ਤੇ, ਇਸ ਸੰਸਾਰ ਤੇ ਕਰਦੇ ਹੋਏ ਜੋ ਖਾਲਸਾ ਪੰਥ ਦੀ ਸਾਜਨਾ ਸੋਲਾਂ ਸੌ ਨੜਿਨਵੇਂ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਦੇ ਮੈਦਾਨ ਦੇ ਅੰਦਰ ਪੰਜ ਪਿਆਰੇ ਸਾਹਿਬਾਨ ਸਾਜ ਕਰਕੇ ਕੀਤੀ, ਉਹਨਾਂ ਯਾਦਾਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਜੋਤੀ ਸਰੂਪ ਸ਼ਹੀਦਾਂ ਵਿਖੇ ਕੱਲ੍ਹ ਇਸ ਮਹਾਨ ਪਵਿੱਤਰ ਇਤਿਹਾਸਕ ਦਿਹਾੜੇ ਨੂੰ ਮਨਾਇਆ ਜਾਵੇਗਾ। ਗੁਰੂ ਕੇ ਲੰਗਰ ਲੱਗਣਗੇ ਔਰ ਸਾਨੂੰ ਸਭ ਨੂੰ ਪਤਾ ਹੈ ਕਿ ਖਾਲਸਾ ਪੰਥ ਦੀ ਸਾਜਨਾ ਕਰਨ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਨਿਮਾਣੇ ਨਿਤਾਣੇ ਲੋਕਾਂ ਨੂੰ ਮਾਣ ਬਖਸ਼ਿਆ ਤੇ ਜਿਨ੍ਹਾਂ ਨੇ ਕਦੇ ਜਿਹੜਾ ਬਾਦਸ਼ਾਹੀ ਚੋਲਾ ਉਹ ਨਹੀਂ ਸੀ ਪਹਿਨਿਆ, ਕਦੇ ਘੋੜੇ ਦੀ ਸਵਾਰੀ ਨਹੀਂ ਸੀ ਕੀਤੀ, ਕਦੇ ਨਗਾਰੇ ਨਹੀਂ ਸੀ ਵਜਾਏ, ਉਹ ਗਰੀਬਾਂ ਨੂੰ, ਉਹਨਾਂ ਅਖੌਤੀ ਸ਼ੂਦਰ ਜਾਤੀਆਂ ਕਹਿਣ ਵਾਲਿਆਂ ਨੂੰ ਮਾਣ ਬਖਸ਼ਦੇ ਹੋਏ ਅਲੱਗ-ਅਲੱਗ ਜਾਤਾਂ ਤੋਂ, ਅਲੱਗ-ਅਲੱਗ ਧਰਮਾਂ ਤੋਂ ਪੰਜ ਪਿਆਰੇ ਸਾਹਿਬਾਨ ਸਾਜ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਦੇ ਕੇ ਪੰਜ ਪਿਆਰੇ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ ਸਾਜੇ ਔਰ ਇਸੇ ਮਹਾਨ ਪੁਰਬ ਨੂੰ ਮਨਾਉਂਦੇ ਹੋਏ ਅੱਜ ਤਿੰਨ ਸੌ ਪੱਚੀ ਸਾਲ ਹੋ ਗਏ। ਔਰ ਸ਼੍ਰੀ ਅਕਾਲ ਤਖਤ ਸਾਹਿਬ, ਸਾਨੂੰ ਸਭ ਨੂੰ ਸਿੱਖਾਂ ਨੂੰ ਪਤਾ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ ਦੁਆਰਾ ਦਿੱਤੇ ਉਦੇਸ਼ਾਂ ਤੇ ਆਦੇਸ਼ਾਂ ਦੇ ਸਦਕਾ ਜਿਸ ਤਰ੍ਹਾਂ ਉਹਨਾਂ ਆਖਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ, ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ, ਨਸ਼ਿਆਂ ਨੂੰ ਠੱਲ ਪਾਉਣ ਵਾਸਤੇ, ਮਨੁੱਖੀ ਏਕਤਾ ਨੂੰ ਕਾਇਮ ਕਰਨ ਵਾਸਤੇ, ਸਮੁੱਚੇ ਸਮਾਜ ਨੂੰ, ਸਮੁੱਚੇ ਸੰਸਾਰ ਨੂੰ ਇੱਕ ਪਰਿਵਾਰ ਵਾਂਗ ਜੀਣਾ ਸਿਖਾਉਣ ਦੇ ਲਈ ਖਾਲਸਾ ਪੰਥ ਦੀ ਹੋਂਦ ਨੂੰ ਬਰਕਰਾਰ ਰੱਖਣ ਦੇ ਹੋਏ ਕੱਲ੍ਹ ਜੋ ਹੁਕਮਨਾਮਾ ਉਹਨਾਂ ਨੇ ਜਾਰੀ ਕੀਤਾ, ਉਸ ਹੁਕਮਨਾਮੇ ਦੇ ਅਧੀਨ ਇੱਥੇ ਜੋ ਸਾਨੂੰ ਮੂਲ ਮੰਤਰ ਦੇ ਜਾਪ ਦਾ ਹੁਕਮ ਹੋਇਆ, ਉਹ ਵੀ ਕੀਤਾ ਜਾਵੇਗਾ ਕੱਲ੍ਹ ਨੌਂ ਵਜੇ। ਔਰ ਅੱਜ ਤੋਂ ਹੀ ਇਲਾਕੇ ਦੀਆਂ ਸੰਗਤਾਂ ਨੇ ਇਹ ਜੋ ਪਿਆਰੇ ਸਾਡੇ ਨਿਸ਼ਾਨ ਹਨ, ਅੱਜ ਹੀ ਗੁਰਦੁਆਰੇ ਦੇ ਲਾਗੇ ਲਾਗੇ ਝੁਲਾ ਦਿੱਤੇ ਗਏ ਹਨ। ਬੀਬੀਆਂ ਵੀ ਵੱਡੀ ਪੱਧਰ ਤੇ ਇਹਦੇ ਵਿੱਚ ਯੋਗਦਾਨ ਪਾ ਰਹੀਆਂ ਹਨ। ਔਰ ਇਸ ਮਹਾਨ ਮਹਾਨ ਪੁਰਬ ਨੂੰ ਮਨਾਉਂਦੇ ਹੋਏ ਅੱਜ ਗੁਰਦੁਆਰਾ ਜੋਤੀ ਸਰੂਪ ਸ਼ਹੀਦਾਂ ਵਿਖੇ ਕਮੇਟੀ ਦੇ ਪ੍ਰਬੰਧਕ ਵੀਰਾਂ ਨੇ ਇਹ ਯਤਨ ਕੀਤਾ ਕਿ ਅਸੀਂ ਅਕਾਲ ਤਖਤ ਦੇ ਹੁਕਮ ਨੂੰ ਮੰਨਦੇ ਹੋਏ ਕੱਲ੍ਹ ਹਰ ਘਰ ਤੇ ਜਿਹੜਾ ਇਹ ਨਿਸ਼ਾਨ ਹੈ ਇਹ ਝੁਲਾਵਾਂਗੇ, ਤਾਂ ਕਿ ਸੋਲਾਂ ਸੌ ਨੜਿਨਵੇਂ ਦੀ ਉਸ ਵਿਸਾਖੀ ਦੇ ਮਹਾਨ ਪੁਰਬ ਨੂੰ, ਜਿਹੜਾ ਮਨੁੱਖਤਾ ਦੇ ਵਾਸਤੇ ਇੱਕ ਅਜਿਹਾ ਕਦਮ ਸੀ ਜਿਹਦੀ ਮਿਸਾਲ ਦੁਨੀਆ ਵਿੱਚ ਕਦੇ ਮਿਲ ਨਹੀਂ ਸਕਦੀ। ਸੋ ਇਹ ਬੇਨਤੀਆਂ ਕਰਦੇ ਹੋਏ ਆਪਾਂ ਸਮੁੱਚੇ ਸੰਸਾਰ ਨੂੰ, ਇਲਾਕੇ ਨੂੰ ਬੇਨਤੀ ਕਰਾਂਗਾ, ਜਿੱਥੇ ਨਸ਼ਿਆਂ ਦੇ ਤਿਆਗ ਕਰਨੇ ਹਨ, ਆਪਾਂ ਪਵਿੱਤਰ ਗੁਰਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨੀ ਵੀ ਲੱਗਣਾ ਹੈ ਤੇ ਕੱਲ੍ਹ ਅੰਮ੍ਰਿਤ ਪਾਨ ਦੇ ਬਾਟੇ ਤਿਆਰ ਹੋਣੇ ਹਨ। ਉਹ ਵੀ ਸੰਗਤਾਂ ਜਿੱਥੇ ਜਿੱਥੇ ਵੀ ਅੰਮ੍ਰਿਤ ਛਕਣ ਦੇ ਅਭਿਲਾਸ਼ੀਆਂ ਨੂੰ ਸੱਦਾ ਦਿੱਤਾ ਜਾਂਦਾ, ਵੱਧ ਚੜ੍ਹ ਕੇ ਆਪਾਂ ਇਸ ਸਮੇਂ ਦਾ ਲਾਹਾ ਲਈਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਇਲਾਕੇ ਨੂੰ ਕਿ ਕੱਲ੍ਹ ਅਕਾਲ ਤਖਤ ਦੇ ਹੁਕਮ ਨੂੰ ਮੰਨਦੇ ਹੋਏ ਆਪਣੇ ਆਪਣੇ ਸਿੱਖਾਂ ਆਪਣੇ ਆਪਣੇ ਘਰਾਂ ਦੇ ਉੱਤੇ ਕੱਲ੍ਹ ਜੋ ਇਹ ਨਿਸ਼ਾਨ ਹਨ ਝੁਲਾਏ ਜਾਣ, ਤਾਂ ਕਿ ਪੰਥ ਦਾ ਨਿਸ਼ਾਨ ਹਮੇਸ਼ਾ ਹੀ ਉੱਚਾ ਰਹੇ ਤੇ ਇਹ ਪੰਥ ਗੁਰੂ ਸਾਹਿਬ ਦਾ ਸਾਜਿਆ ਪੰਥ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਸਮੁੱਚੇ ਸੰਸਾਰ ਵਿੱਚ ਉਜਾਗਰ ਹੋਵੇ, ਇਹਦੇ ਝੰਡੇ ਹਮੇਸ਼ਾ ਬੁਲੰਦ ਹੋਣ। ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਸਾਡੇ ਗੁਰਦੁਆਰਾ ਸਾਹਿਬ ਦੇ ਹਜ਼ੂਰੀ ਜੋ ਇੱਥੇ ਮੁੱਖ ਸੇਵਾਦਾਰ ਹਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਗ੍ਰੰਥੀ ਸਿੰਘ ਹਨ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਉਹ ਸੰਗਤਾਂ ਦਾ ਧੰਨਵਾਦ ਕਰਨ।
ਸੰਗਤਾਂ ਨੂੰ ਅਪੀਲ ਹੈ, ਜੋ ਅਕਾਲ ਤਖਤ ਵੱਲੋਂ ਹੁਕਮ ਹੋਇਆ ਹੈ ਜੇ ਕੇਸਰੀ ਨਿਸ਼ਾਨ ਹਰੇਕ ਘਰ ਆਪੋ ਆਪਣੇ ਘਰਾਂ ਵਿੱਚ ਕੇਸਰੀ ਨਿਸ਼ਾਨ ਝੁਲਾਏ ਜਾਣ, ਕੇਸਰੀ ਝੰਡੇ ਲਗਾਏ ਜਾਣ, ਇਸ ਦੀ ਸਾਰਿਆਂ ਨੇ ਮਿਲ ਕਰਕੇ ਵਡਿਆਈ ਕਰਨੀ ਹੈ। ਸੋ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਉਪਦੇਸ਼ ਆਪਾਂ ਸਾਰਿਆਂ ਨੇ ਮੰਨਣਾ ਹੈ। ਸੋ ਸਾਰਿਆਂ ਨੂੰ ਖਾਲਸਾ ਸਾਜਨਾ ਵਿਸਾਖੀ ਵਿਸਾਖੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਰਸ਼ ਨਗਰ ਮੁਹੱਲੇ ਵਿੱਚ ਤਾਂ ਜੇ ਜੋ ਇਹ ਨਿਸ਼ਾਨ ਹਨ, ਝੰਡੇ ਹਨ, ਉਹ ਚੜ੍ਹਾ ਦਿੱਤੇ ਗਏ ਹਨ। ਔਰ ਅੱਜ ਮਾਤਾ ਸੁ ਮਾਤਾ ਸਾਹਿਬ ਕੌਰ ਜੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਬੀਬੀਆਂ ਵੀ ਆਪਣਾ ਯੋਗਦਾਨ ਪਾਉਂਦੇ ਹੋਏ ਆ ਸੰਗਤਾਂ ਦਰਸ਼ਨ ਕਰ ਸਕਦੀਆਂ ਹਨ ਕਿ ਨਿਸ਼ਾਨ ਸਾਹਿਬ ਲੈ ਕੇ ਬੀਬੀਆਂ ਘਰੋਂ ਘਰੀ ਆਪਣੇ ਅਕਾਲ ਤਖਤ ਦੇ ਹੁਕਮ ਨੂੰ ਪ੍ਰਵਾਨ ਕਰਦੇ ਹੋਏ, ਅਕਾਲ ਤਖਤ ਸਾਹਿਬ ਨੂੰ ਇਲਾਹੀ ਹੁਕਮ ਮੰਨਦੇ ਹੋਏ ਅੱਜ ਇਹ ਜੋ ਨਿਸ਼ਾਨ ਹਨ, ਜੋ ਝੰਡੇ ਹਨ, ਉਹ ਆਪਣੇ ਘਰ ਨੂੰ ਲਿਜਾ ਰਹੇ ਹਨ ਤਾਂ ਕਿ ਸਿੱਖ ਪੰਥ ਦੀ ਚੜ੍ਹਦੀ ਕਲਾ ਹੋਵੇ। ਇਹ ਬੀਬੀਆਂ ਭੈਣਾਂ, ਅਸੀਂ ਬੱਚੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਬਣਾ ਸਕੀਏ। ਔਰ ਮੈਂ ਉਚੇਚਾ ਧੰਨਵਾਦ ਕਰਾਂਗਾ ਸਰਦਾਰ ਸ਼ਮਸ਼ੇਰ ਸਿੰਘ ਦਾ, ਜਿਨ੍ਹਾਂ ਨੇ ਇਹ ਨਿਸ਼ਾ ਜਿਹੜੇ ਨਿਸ਼ਾਨ ਨੇ ਇਹਨਾਂ ਦੀ ਸੇਵਾ ਕੀਤੀ ਹੈ। ਔਰ ਮੈਂ ਇਲਾਕੇ ਦੀਆਂ ਸੰਗਤਾਂ ਨੂੰ, ਪੂਰੇ ਸਿੱਖ ਕੌਮ ਨੂੰ, ਗੁਰਦੁਆਰਾ ਜੋਤੀ ਸਰੂਪ ਦੀਆਂ ਸੰਗਤਾਂ ਵੱਲੋਂ ਬੇਨਤੀ ਕਰਦਾ ਹਾਂ ਕਿ ਜਿੱਦਾਂ ਇਹਨਾਂ ਬੀਬੀਆਂ ਭੈਣਾਂ ਨੇ ਤਿਆਰੀ ਕੀਤੀ ਹੈ, ਸਾਰਾ ਸਿੱਖ ਪੰਥ ਇਹ ਤਿਆਰੀ ਕਰਕੇ ਇਸ ਪੰਥ ਦੇ ਨਿਸ਼ਾਨ ਉੱਚੇ ਕਰੇ ਤਾਂ ਕਿ ਅਸੀਂ ਮਨੁੱਖਤਾ ਦਾ ਸੁਨੇਹਾ ਜਿਹੜਾ ਸਾਂਝੀਵਾਲਤਾ ਦਾ, ਪਿਆਰ ਦਾ ਸੁਨੇਹਾ ਗੁਰੂ ਸਾਹਿਬਾਨ ਦਾ ਪੂਰੇ ਸਮੁੱਚੇ ਸੰਸਾਰ ਤੱਕ ਲੈ ਕੇ ਜਾ ਸਕੀਏ। ਆਓ, ਇਸੇ ਤਰ੍ਹਾਂ ਹੀ ਸਮੁੱਚੇ ਜਗਤ ਨੂੰ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਹ ਆਪਣਾ ਜਿਹੜਾ ਅਕਾਲ ਤਖਤ ਦਾ ਹੁਕਮ ਹੈ, ਉਹਨੂੰ ਆਪਾਂ ਮੰਨੀਏ ਤੇ ਉਹਦੇ ਹੁਕਮ ਨੂੰ ਫੁੱਲ ਚੜਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।
ਫਤਿਹ।
ਬੋਲੇ ਸੋ ਨਿਹਾਲ।